Audio Jungle.
ਆ ਵੇਖ ਲਓ ਜੀ ਵਿਕਾਸ, ਕਾਂਗਰਸ ਸਰਕਾਰ ਦਾ ਵਿਕਾਸ ਵੇਖ ਲਓ। ਭੁੱਲਰ ਸਾਹਿਬ ਜੀ, ਆ ਵੇਖ ਲਓ ਤੁਹਾਡੀ ਸਰਕਾਰ ਦਾ ਕੀ ਹਾਲ ਆ। ਤੇ ਆਂਦੇ ਸੀ 24-25 ਲੱਖ ਰੁਪਈਆ ਆਇਆ, ਕਿੱਥੇ ਗਿਆ ਦੱਸ ਦਿਓ। ਜਿਹੜਾ ਗਾਂਹ ਤੇ ਉਦਘਾਟਨ ਤੁਸੀਂ ਨਵੇਂ ਤੋਂ ਨਵੇਂ ਰੱਖੀ ਕਰੀ ਜਾਂਦੇ ਜੇ, ਨੀਂਹ ਪੱਥਰ ਰੱਖੀ ਜਾਂਦੇ ਜੇ। ਤੇ ਐਮਐਲਏ ਸਾਹਿਬ ਜਰਾ ਦੱਸਿਓ ਜੀ, ਵੀ ਆਹ ਸਿੰਘਪੁਰੇ ਦਾ ਵਿਕਾਸ ਕਿੰਨੇ ਕਰਨਾ ਸੀ, ਇਹਦੇ ਪੈਸੇ ਕਿੱਥੇ, ਕਿਹਦਾ ਹਿਸਾਬ ਦਾ ਲਾ ਕੇ ਦੱਸਿਓ ਜੀ ਸੰਗਤਾਂ ਨੂੰ। ਬਹੁਤ ਪਰੇਸ਼ਾਨੀ ਆਉਂਦੀ ਹੈ ਜੀ ਪਿੰਡ ਨੂੰ। ਤੇ ਧੰਨਵਾਦ ਹੋਊ ਤੁਹਾਡਾ ਬਹੁਤ ਬਹੁਤ।
ਸਰਪੰਚ ਸਾਹਿਬ, ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਕੱਲ੍ਹ ਪਰਸੋਂ ਵਿਕਾਸ ਕਾਰਜਾਂ ਸੰਬੰਧੀ ਆਮ ਪਾਰਟੀ ਦੇ ਉੱਤੇ ਜਿਹੜਾ ਹੈ ਦੋਸ਼ ਲਾਇਆ ਵੀ ਵਿਕਾਸ ਨਹੀਂ ਕਾਰਜ ਹੋ ਰਹੇ, ਅਸੀਂ ਵਿਕਾਸ ਕਾਰਜ ਕਰਵਾਏ ਆ। ਉਸ ਸੰਬੰਧੀ ਤੁਹਾਡੇ ਆ ਫਿਰਨੀ ਜਿਹੜੀ ਆ ਚਾਰ ਚੁਫੇਰੇ ਪਿੰਡ ਦੀ, ਇਹ 4-5 ਸਾਲ ਤੋਂ ਅਧੂਰੀ ਪਈ ਹੋਈ ਹੈ, ਕੀ ਕਾਰਨ ਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਸੁਖਪਾਲ ਸਿੰਘ ਭੁੱਲਰ ਨੂੰ, ਐਕਸ ਐਮਐਲਏ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਪਿਛਲੇ 5 ਸਾਲ ਤੋਂ ਸਿੰਘਪੁਰਾ ਪੰਚਾਇਤ ਦੇ ਵਿੱਚ ਜਿਹੜੀ ਆ ਫਿਰਨੀ ਦੀ ਗ੍ਰਾਂਟ ਆਈ ਸੀ ਤੇ ਉਹ ਭਲਾ ਕਿੱਥੇ ਗਈ? ਪਿਛਲੇ 5 ਸਾਲਾਂ ਤੋਂ ਲੋਕ ਇੰਨੇ ਪਰੇਸ਼ਾਨ ਹੋ ਰਹੇ ਆ ਵੀ ਕਿਸੇ ਦਾ ਸਿਰ ਪਾੜ ਜਾਂਦਾ, ਕਿਸੇ ਦਾ ਮੂੰਹ ਪਾੜ ਜਾਂਦਾ ਡਿੱਗ ਕੇ। ਇਸ ਤੋਂ ਪਹਿਲਾਂ ਚੰਗੀ ਭਲੀ ਆਪਣੇ ਇੱਟ ਲੱਗੀ ਹੋਈ ਸੀ ਤੇ ਫਿਰਨੀ ਬਹੁਤ ਵਧੀਆ ਬਣੀ ਸੀ। ਤੇ ਪਰ ਇਹਦੀ ਅਸੀਂ ਤੇ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਇਹਦੀ ਨਾ ਨਿਰਪੱਖ ਜਾਂਚ ਕੀਤੀ ਜਾਵੇ ਤੇ ਇਹ ਮਤਲਬ ਕਿ ਇਹਦਾ ਪੈਸਾ ਕਿੱਥੇ ਗਿਆ ਆ। ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਆਉਂਦਾ ਤੇ ਵਿਕਾਸ ਸਰਦਾਰ ਭੁੱਲਰ ਸਾਹਿਬ ਤੇ ਗਾਂਹ ਉਦਘਾਟਨ ਕਰ ਰਹੇ ਆ ਸੜਕਾਂ ਦੇ, ਪਰ ਆਹ ਪਿਛਲੇ ਇਹਨਾਂ ਦੇ ਸਮੇਂ ਦੀ ਜਿਹੜੀ ਬਣੀ ਹੋਈ ਸੜਕ, ਮਤਲਬ ਕਿ ਪਾਸ ਹੋਈ ਸੜਕ ਇਹਨਾਂ ਦੀ, ਉਹਦੇ ਪੈਸੇ ਕਿੱਥੇ ਗਏ, ਅਸੀਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਤੋਂ ਜੀ।
ਸਭ ਨੂੰ ਅਪੀਲ ਕਰੂੰਗਾ ਹੱਥ ਜੋੜ ਕੇ, ਅਸੀਂ ਬਹੁਤ ਤੰਗ ਆ ਇਹ ਫਿਰਨੀ ਤੋਂ। ਇਹ ਕਦੀ ਨਿਆਣੇ ਲੰਘਦੇ, ਦੋ ਸਕੂਲ ਆ ਜੀ ਇੱਧਰ, ਇਹ ਸੜਕ ਸਾਰੀ ਟੁੱਟੀ ਪਈ ਆ ਤੇ ਇਹ ਕਿਰਪਾ ਕਰਕੇ ਇਹਨੂੰ ਬਣਾ ਦਿਓ।
ਇਹ ਸਰ ਜੀ, ਕਦੋਂ ਦੀ ਇਹ ਫਿਰਨੀ ਜਿਹੜੀ ਹੈ ਅਧੂਰੀ ਪਈ ਹੋਈ ਹੈ?
ਇਹ ਭੁੱਲਰ ਦੇ ਟਾਈਮ ਦੀ ਆ ਜੀ।
ਤੇ ਭੁੱਲਰ ਸਾਹਿਬ ਤੇ ਕਹਿ ਰਹੇ ਆ ਵੀ ਅਸੀਂ ਤੇ ਵਿਕਾਸ ਕਾਰਜ ਬੜੇ ਕਰਾਏ ਆ, ਵੀ ਅਸੀਂ ਉਹ ਦਾਅਵਾ ਕਰ ਰਹੇ ਵੀ ਅਸੀਂ ਕਿ ਵਿਕਾਸ ਕਾਰਜ ਅਸੀਂ ਕਰਵਾਏ ਆ, ਰਿਬਨ ਵੀ ਉਹਨਾਂ ਕੱਟ ਘੱਤਿਆ ਹੈ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤੇ ਵਿਕਾਸ ਦੀਂਹਦਾ ਨਹੀਂ ਜੀ ਕਿਤੇ। ਜਦੋਂ ਦਾ ਇਹ ਫਿਰਨੀ ਬਣੀ ਆ ਸਾਡੇ ਨੂੰ ਅਸੀਂ ਤੰਗ ਹੋ ਗਏ ਆ। ਅੱਗੇ ਨੂੰ ਵੀ ਤੰਗ ਆ ਵੀ ਸਕੂਟਰ ਆ, ਉਹ ਸਕੂਟਰ ਨਹੀਂ ਚੱਲਦਾ ਕੋਈ ਕਿਸੇ ਦਾ, ਬੱਚੇ ਜਾਂਦੇ ਆ ਉਹ ਡਿੱਗ ਪੈਂਦੇ ਆ। ਤੇ ਅਸੀਂ ਬਹੁਤ ਤੰਗ ਆ, ਅਸੀਂ ਅਪੀਲ ਕਰਦੇ ਆ ਵੀ ਤੁਹਾਨੂੰ ਸਭ ਨੂੰ ਵੀ ਇਹ ਜਲਦੀ ਤੋਂ ਜਲਦੀ ਬਣਾਈ ਜਾਵੇ।
ਤੁਸੀਂ ਕੀ ਕਹਿਣਾ ਚਾਹੁੰਦੇ ਆ, ਜਿਹੜਾ ਚਾਰ ਚੁਫੇਰੇ ਜਿਹੜਾ ਰੋੜੇ ਖਿੱਲਰੇ ਹੋਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ, ਇਹ ਸਾਡੇ ਨਾਲ ਪਹਿਲਾਂ ਇੱਟ ਲੱਗੀ ਸੀ ਫਿਰਨੀ ਤੇ, ਤੇ ਚਲੋ ਸਾਡੇ ਜੋ ਹੀ ਕੰਮ ਚੱਲਦਾ ਸੀ ਤੇ ਚਲੋ ਵਧੀਆ ਚੱਲੀ ਜਾਂਦਾ ਸੀ, ਉਹ ਇੱਟਾਂ ਦੇ ਉੱਤੇ ਵੀ ਸਹੀ ਸੀ।
ਅੱਛਾ।
ਇਹ ਮੁੜ ਕੇ ਜਦੋਂ ਭੁੱਲਰ ਸਾਹਿਬ ਦੇ ਟਾਈਮ ਤੇ ਇਹਨੂੰ ਪੁੱਟ ਕੇ ਤੇ ਇਹਦੇ ਉੱਤੇ ਬੱਜਰ ਪਾਇਆ ਗਿਆ। ਉਹਨੂੰ ਮੰਨ ਲਓ ਇਲੈਕਸ਼ਨ ਦੇ ਉਹਦੇ ਮੇਰੇ ਹਿਸਾਬ ਨਾਲ 6-7 ਸਾਲ ਹੋ ਗਏ ਆ।
ਹਾਂਜੀ।
ਉਦੋਂ ਬਾਅਦ ਇੱਥੇ ਕੁਛ ਨਹੀਂ, ਇਹੀ ਮੰਨ ਲਾ ਜਿਹੜੀ ਇੱਟ ਸੀ ਉੱਤੇ ਹੀ ਸਹੀ ਸੀ। ਤੇ ਚਲੋ ਫਿਰ ਵੀ ਫਿਰਨੀ ਦਾ ਕੰਮ ਚੱਲਦਾ ਸੀ। ਇਹ ਜਦੋਂ ਦੇ ਇੱਥੇ ਪੱਥਰ ਪਾਇਆ ਗਿਆ ਵਾ, ਨਾ ਤੇ ਇੱਥੇ ਹੁਣ ਮੁੜ ਕੇ ਚੱਲਿਆ ਜਾਂਦਾ ਵਾ। ਦੋ ਸਕੂਲ ਆ, ਪਹਿਲਾਂ ਵੀ ਤਾਂ ਮੇਰੇ ਤੋਂ ਪਹਿਲਾਂ ਵੀ ਬਿਆਨ ਕਰ ਚੁੱਕੇ ਆ ਵੀ ਦੋ ਸਕੂਲ ਆ, ਬੱਚੇ ਆਉਂਦੇ ਆ, ਛੋਟੇ ਛੋਟੇ ਬੱਚੇ ਆਉਂਦੇ ਆ, ਵੱਡੇ ਆਉਂਦੇ ਆ, ਸਕੂਟਰੀ, ਸਾਈਕਲ ਆ, ਸਾਰਾ ਕੁਝ ਆਉਂਦਾ ਵਾ। ਜਦੋਂ ਮੀਂਹ ਪੈ ਜਾਂਦਾ ਵਾ, ਬੜੀ ਦਿੱਕਤ ਆਉਂਦੀ ਸਾਨੂੰ।
ਠੀਕ ਹੈ।
ਤੇ ਫਿਰਨੀ ਸਾਰੀ ਸਾਡੀ ਮਤਲਬ ਟੋਟਲੀ ਖਰਾਬ ਆ। ਤੇ ਉਹਦੇ ਵਿੱਚ ਅਸੀਂ ਕਹਿੰਦੇ ਆ ਵੀ ਤੁਹਾਨੂੰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹਦਾ ਵਿਕਾਸ ਕੀਤਾ ਜਾਵੇ, ਇਹ ਫਿਰਨੀ ਸਾਡੀ ਬਣ ਜੇ। ਤਕਰੀਬਨ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਬਾਕੀ ਤਕਰੀਬਨ ਸਾਰੀਆਂ ਕਵਰ ਹੋ ਰਹੀਆਂ ਵਾ। ਸਾਨੂੰ ਤਕਲੀਫ ਹੁਣ ਥੋੜੀ ਜਿਹੀ ਇੱਥੇ ਆ ਵੀ ਆ ਫਿਰਨੀ ਬਣ ਜੇ, ਚਲੋ ਵਧੀਆ ਚੀਜ਼ ਆ।
ਮਿਹਰਬਾਨੀ।
ਸਾਡੀ ਤੇ ਇਹੋ ਬੇਨਤੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਇਹ ਛੇਤੀ ਇਹਦਾ ਵਿਕਾਸ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਿਕਾਸ ਕਾਰਜਾਂ ਦਾ ਤੁਹਾਡੇ ਸਾਹਮਣੇ ਹੀ ਆ, ਜਲੂਸ ਨਿਕਲਣ ਡਿਆ ਜਿਹੜਾ ਸੜਕ ਦਾ ਆ। ਇਹਦੇ ਤੇ 7 ਸਾਲ ਹੋ ਗਏ ਆ ਬੱਜਰੀ ਪਈ ਨੂੰ। ਦੋ ਸਕੂਲ ਆ, ਇੱਕ ਕੇਂਦਰੀ ਵਿਦਿਆਲਿਆ ਤੇ ਇੱਕ ਮਿਡਲ ਸਕੂਲ ਆ ਬੱਚਿਆਂ ਦਾ।
ਅੱਛਾ।
ਜੋ ਕਿ ਬਹੁਤ ਮਾੜਾ ਹਾਲ ਆ, ਪਾਣੀ ਵੀ ਰੁਕ ਜਾਂਦਾ। ਅੱਗੇ ਇੱਟਾਂ ਨਾਲੋਂ ਤੇ ਇਹ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਇੱਟਾਂ ਜਿਹੜੀਆਂ ਸੀ ਉਹ ਠੀਕ ਸੀ।
ਹੁਣ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਇੱਕ ਗੁਰਦੁਆਰਾ ਸਾਹਿਬ ਆ।